ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਖਬਰ ਮੁਲਾਜ਼ਮਾਂ ਨਾਲ ਸੰਬੰਧਿਤ ਹੈ। ਸਿਹਤ ਵਿਭਾਗ ਵਿਚਲੇ ਮੁਲਾਜ਼ਮਾਂ ਨੇ ਆਪਣੀ ਚਿਰਾਂ ਤੋਂ ਲਮਕਾ ਅਵਸਥਾ ਵਿੱਚ ਚੱਲ ਰਹੀਆਂ ਮੰਗਾਂ ਦਾ ਸਿਹਤ ਮੰਤਰੀ ਯਾਦ ਪੱਤਰ ਦਫ਼ਤਰ ਨੂੰ ਸੌਂਪਿਆ। ਦਰਸ਼ਨ ਲੁਬਾਣਾ। ਸਤੰਬਰ ਪੰਜਾਬ ਸੁਬਾਰਡੀਨੇਟ ਸਰਵਿਸ ਫੈਡਰੇਸ਼ਨ ਦੇ Class Fourth Government Employees Union Punjab ਵੱਲੋਂ ਸਿਹਤ ਤੇ ਪਰਿਵਾਰ ਭਲਾਈ ਵਿਭਾਗ, ਖੋਜ ਮੈਡੀਕਲ ਸਿੱਖਿਆ ਵਿਭਾਗ ਅਤੇ ਆਯੁਰਵੈਦਿਕ ਵਿਭਾਗ ਪੰਜਾਬ ਦੇ ਮੁਲਾਜ਼ਮਾਂ ਸਮੇਤ ਕੰਟਰੈਕਟ, ਆਊਟਸੋਰਸ ਅਤੇ ਮਲਟੀਟਾਸਕ ਮੁਲਾਜ਼ਮਾਂ ਤੇ ਆਸ਼ਾ ਵਰਕਰ ਦੀਆਂ ਲੰਬੇ ਸਮੇਂ ਤੋਂ ਲੰਬਿਤ ਮੰਗਾਂ, ਜਿਨ੍ਹਾਂ ਤੇ ਸਿਹਤ ਮੰਤਰੀ ਅਤੇ ਸੰਬੰਧਿਤ ਵਿਭਾਗਾਂ ਦੇ ਅਧਿਕਾਰੀ ਟਾਲ-ਮਟੋਲ ਕਰਦੇ ਆ ਰਹੇ ਹਨ, ਤੇ ਬਦਲਾ ਲਓ ਭਾਵਨਾ ਸਿਹਤ ਵਿਭਾਗ ਵੱਲੋਂ ਮੁਲਾਜ਼ਮਾਂ ਦੇ ਆਗੂਆਂ ਦੀਆਂ ਬਦਲੀਆਂ ਕਰਨ ਵਰਗੇ ਤਿੰਨ ਦਰਜਨ ਇਸ਼ੂਆਂ ਦਾ ਸਾਂਝਾ ਮੈਮੋਰੰਡਮ ਇੱਥੇ ਸਿਹਤ ਮੰਤਰੀ ਦੇ ਦਫਤਰ ਪੰਚਾਇਤ ਭਵਨ ਵਿਖੇ ਸੰਕੇਤਕ ਰੈਲੀ ਕਰਕੇ ਹਾਜ਼ਰ ਅਮਲੇ ਨੂੰ ਸੌਂਪਿਆ ਗਿਆ, ਜਿਸ ਵਿੱਚ ਮੰਗਾਂ ਤੇ ਗੱਲਬਾਤ ਕਰਨ ਤੇ ਨਾਜਾਇਜ਼ ਬਦਲੀਆਂ ਰੱਦ ਕਰਨ ਤੇ ਮਿਤੀ ਛੱਬੀ ਸਤੰਬਰ ਨੂੰ ਮੰਤਰੀ ਦੇ ਵਿਧਾਨ ਸਭਾ ਹਲਕਾ ਪਟਿਆਲਾ ਦੋ ਵਿਖੇ ਜ਼ੋਨਲ ਰੈਲੀ ਕਰਕੇ ਰੋਸ ਮੁਜ਼ਾਹਰਾ ਇਹਨਾਂ ਦੀ ਨਿੱਜੀ ਰਿਹਾਇਸ਼ ਅੱਗੇ ਪਹੁੰਚ ਕੇ ਅਗਲੇ ਐਕਸ਼ਨਾਂ ਦਾ ਐਲਾਨ ਤੇ ਸਮਾਪਤ ਕੀਤਾ ਜਾਏਗਾ।